ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਅਹ, ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ, ਸਾਡੇ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ ਇਹ ਗੱਲ ਸੁਣਦੀ ਆ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤੋਂ ਅੱਗੇ ਧਰ ਕੇ ਚੱਲਿਆ। ਅਸੀਂ ਐਡੇ ਨੂੰ ਦੇਵਾਂਗੇ, ਅਸੀਂ ਡੀਸੀ ਦੇ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੋਟੇ ਨੁਕਸਾਨ ਦੇ, ਮੈਂ ਮਾਰਚ ਕਰੂੰਗਾ।
साथ है भाई, आपके साथ है।
ਸਾਥ ਹੈ। ਮੈਂ ਕਿਸੇ ਦੀ ਗੱਲ ਨਹੀਂ ਮੰਨਣੀ, ਕੋਈ ਬੰਦਾ ਇਸ ਦਾ ਪੈਸਾ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਲੀਡਰ ਥੋੜੂਗਾ, ਮੈਂ ਵਿਕਾਊ ਥੋੜੂਗਾ, ਮੈਂ ਮੈਂ ਵਿਕ ਜੂੰਗਾ, ਮੈਂ ਵਿਕਾਊਗਾ। ਤੁਹਾਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊਗਾ। ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਅਹ, ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ, ਸਾਡੇ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ ਇਹ ਗੱਲ ਸੁਣਦੀ ਆ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤੋਂ ਅੱਗੇ ਧਰ ਕੇ ਚੱਲਿਆ। ਅਸੀਂ ਐਡੇ ਨੂੰ ਦੇਵਾਂਗੇ, ਅਸੀਂ ਡੀਸੀ ਦੇ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੋਟੇ ਨੁਕਸਾਨ ਦੇ, ਮੈਂ ਮਾਰਚ ਕਰੂੰਗਾ।
साथ है भाई, साथ है।
ਮੈਂ ਕਿਸੇ ਦੀ ਗੱਲ ਨਹੀਂ ਮੰਨਣੀ, ਕੋਈ ਬੰਦਾ ਇਸ ਦਾ ਪੈਸਾ ਨਾ ਪਾਵੇ।
आपके साथ है।
ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਲੀਡਰ ਥੋੜੂਗਾ, ਮੈਂ ਵਿਕਾਊ ਥੋੜੂਗਾ, ਮੈਂ ਮੈਂ ਵਿਕ ਜੂੰਗਾ, ਮੈਂ ਵਿਕਾਊਗਾ। ਤੁਹਾਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊਗਾ। ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਅਹ, ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ, ਸਾਡੇ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ ਇਹ ਗੱਲ ਸੁਣਦੀ ਆ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤੋਂ ਅੱਗੇ ਧਰ ਕੇ ਚੱਲਿਆ। ਅਸੀਂ ਐਡੇ ਨੂੰ ਦੇਵਾਂਗੇ, ਅਸੀਂ ਡੀਸੀ ਦੇ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੋਟੇ ਨੁਕਸਾਨ ਦੇ, ਮੈਂ ਮਾਰਚ ਕਰੂੰਗਾ।
साथ है भाई, साथ है।
ਮੈਂ ਕਿਸੇ ਦੀ ਗੱਲ ਨਹੀਂ ਮੰਨਣੀ, ਕੋਈ ਬੰਦਾ ਇਸ ਦਾ ਪੈਸਾ ਨਾ ਪਾਵੇ।
आपके साथ है।
ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਲੀਡਰ ਥੋੜੂਗਾ, ਮੈਂ ਵਿਕਾਊ ਥੋੜੂਗਾ, ਮੈਂ ਮੈਂ ਵਿਕ ਜੂੰਗਾ, ਮੈਂ ਵਿਕਾਊਗਾ। ਤੁਹਾਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊਗਾ। ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਅਹ, ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ, ਸਾਡੇ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ ਇਹ ਗੱਲ ਸੁਣਦੀ ਆ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤੋਂ ਅੱਗੇ ਧਰ ਕੇ ਚੱਲਿਆ। ਅਸੀਂ ਐਡੇ ਨੂੰ ਦੇਵਾਂਗੇ, ਅਸੀਂ ਡੀਸੀ ਦੇ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੋਟੇ ਨੁਕਸਾਨ ਦੇ, ਮੈਂ ਮਾਰਚ ਕਰੂੰਗਾ।
साथ है भाई, आपके साथ है।
ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ। ਕੋਈ ਬੰਦਾ ਇਸ ਦਾ ਪੈਸਾ ਨਾ ਪਾਵੇ। ਮੈਂ ਮਾਫ ਕਰੂੰਗਾ ਤੇ ਮੈਂ ਮੈਂ ਲੀਡਰ ਥੋੜੂਗਾ, ਮੈਂ ਵਿਕਾਊ ਥੋੜੂਗਾ, ਮੈਂ ਮੈਂ ਵਿਕ ਜੂਗਾ, ਮੈਂ ਵਿਕਾਊਗਾ। ਤੁਹਾਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊਗਾ।